ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਹੁਣੇ-ਹੁਣੇ ਸਿੱਖਿਆ ਵਿਭਾਗ ਵੱਲੋਂ ਸ਼ਾਮ ਜੇ ਨੂੰ ਇੱਕ ਪੱਤਰ ਜਾਰੀ ਹੋਇਆ, ਜਿਸ ਤਰ੍ਹਾਂ ਕਿ ਤੁਸੀਂ ਡੇਟ ਵੀ ਦੇਖ ਸਕਦੇ ਹੋ, ਛੱਬੀ ਚਾਰ ਦੋ ਹਜ਼ਾਰ ਪੱਚੀ, ਤਕਰੀਬਨ ਅੱਠ ਕੁ ਵਜੇ ਦਾ ਜਿਹੜਾ ਉਹ ਸਾਢੇ ਅੱਠ ਵਜੇ ਪੱਤਰ ਜਾਰੀ ਹੋਇਆ। ਸੋ ਕਿਸੇ ਕਾਰਨ ਕਰਕੇ ਆਪਾਂ ਜਿਹੜੀ ਵੀਡੀਓ ਪਹਿਲਾਂ ਨਹੀਂ ਬਣਾ ਸਕੇ, ਸੋ ਉਹਦੇ ਲਈ ਮਾਫੀ ਚਾਹਾਂਗੇ। ਸੋ ਅੱਜ ਵਾਲੀ ਜਿਹੜੀ ਵੀਡੀਓ ਹੈ ਜੀ, ਉਹ ਉਨਾਹਠ ਚੁਰਾਨਵੇਂ ਨੂੰ ਲੈ ਕੇ ਵਿਭਾਗ ਵੱਲੋਂ ਹੁਕਮ ਜਾਰੀ ਹੋਏ ਹੈ। ਸੋ ਕੀ ਹੈ ਸਾਰੀ ਜਾਣਕਾਰੀ, ਕਿਰਪਾ ਕਰਕੇ ਬਣੇ ਰਹੋ। ਅੱਜ ਵਾਲੀ ਜਿਹੜੀ ਜਾਣਕਾਰੀ ਹੈ ਨਾ, ਉਹ ਥੋੜ੍ਹੀ ਜਿਹੀ ਸੋਚ ਸਮਝ ਕੇ ਜਿਹੜੀ ਇਹ ਵੀਡੀਓ ਸੁਣਨ ਵਾਲੀ ਹੈ, ਕਿਉਂਕਿ ਇਸ ਉਨਾਹਠ ਚੁਰਾਨਵੇਂ ਭਰਤੀ ਦੇ ਵਿੱਚ ਬਹੁਤ ਕੁਝ ਤੁਹਾਨੂੰ ਜਿਹੜਾ ਗੜਬੜਾਇਆ ਹੋਇਆ ਮਿਲੂਗਾ। ਈਵਨ ਕਿ ਇੱਥੋਂ ਤੱਕ ਕਿ ਆਪ ਵੀ ਵੀਡੀਓ ਬਣਾਉਣ ਲੱਗੇ ਪਹਿਲਾਂ ਕਾਫੀ ਵਾਰ ਵੀਡੀਓ ਨੂੰ ਪੜ੍ਹਿਆ, ਸੁਣਿਆ, ਵਿਚਾਰਿਆ, ਕਿਉਂਕਿ ਇਹਦੇ ਵਿੱਚ ਕਈ ਮਸਲੇ ਜਿਹੜੇ ਉਹ ਇਹਨਾਂ ਨੇ ਖੜ੍ਹੇ ਕਰ ਰੱਖੇ ਆ, ਚਾਹੇ ਤਾਂ ਉਹ ਡਬਲਿੰਗ ਦਾ ਹੋਵੇ, ਚਾਹੇ ਡਬਲ ਤੋਂ ਬਾਅਦ ਈ ਡਬਲਯੂ ਐਸ ਜਿਹੜੇ ਕੈਂਡੀਡੇਟਸ ਨੇ ਉਹਨਾਂ ਦਾ ਮਸਲਾ ਹੋਵੇ, ਜਾਂ ਉਸ ਤੋਂ ਬਾਅਦ ਸਿਲੈਕਸ਼ਨ ਰੀਕਾਸਟ ਹੋਈਆਂ ਲਿਸਟਾਂ ਦੀ ਸੂਚੀ ਦੁਬਾਰਾ ਤੋਂ ਤਿਆਰ ਕੀਤੀ ਹੈ, ਅਤੇ ਉਸ ਤੋਂ ਬਾਅਦ ਜਿਹੜੇ ਓਪਨ ਵਾਲੇ ਕੈਂਡੀਡੇਟ ਬਚਦੇ ਸੀ, ਉਸ ਤੋਂ ਬਾਅਦ ਵੀ ਜਿਹੜੇ ਕੁਛ ਕੈਂਡੀਡੇਟਸ ਨਵੇਂ ਜਿਹੜੇ ਉਹ ਉੱਭਰ ਕੇ ਆਏ ਆ। ਠੀਕ ਹੈ ਜੀ। ਸੋ ਤਕਰੀਬਨ ਕਿਤੇ ਨਾ ਕਿਤੇ ਇਹ ਖਿਚੜੀ ਜਿਹੜੀ ਉਹ ਬਣੀ ਹੋਈ ਹੈ। ਸੋ ਕੋਸ਼ਿਸ਼ ਕਰਾਂਗੇ ਤੁਹਾਨੂੰ ਇਹ ਕਲੀਅਰ ਕੀਤਾ ਜਾਵੇ ਸਾਰਾ ਕੁਛ, ਕਿਉਂਕਿ ਇਕੱਲੀ ਇਕੱਲੀ ਗੱਲ ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂਗੇ। ਵੀਡੀਓ ਥੋੜ੍ਹੀ ਲੰਬੀ ਜ਼ਰੂਰ ਹੋ ਸਕਦੀ ਹੈ, ਪਰ ਉਹਦੇ ਲਈ ਮਾਫੀ ਚਾਹਾਂਗੇ, ਕਿਰਪਾ ਕਰਕੇ ਬਣੇ ਰਹੋ। ਤਕਰੀਬਨ ਚਾਰ ਤੋਂ ਪੰਜ ਮਿੰਟ ਦੀ ਜਿਹੜੀ ਵੀਡੀਓ ਉਹ ਆਪਾਂ ਬਣਾਵਾਂਗੇ। ਸੋ ਕੀ ਹੈ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਅਤੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇਸ ਮਹੀਨੇ ਦੇ ਵਿੱਚ ਵਿੱਚ ਹੀ ਆਪਾਂ ਬਹੁਤ ਕੁਛ ਤੁਹਾਡੇ ਲਈ ਨਵਾਂ ਲੈ ਕੇ ਆਉਣ ਦੀ ਉਮੀਦ ਹੈ। ਉਨਾਹਠ ਚੁਰਾਨਵੇਂ ਹੋਇਆ, ਛਿਆਹਠ ਪੈਂਤੀ ਹੋਇਆ, ਸੈਂਤੀ ਜ਼ੀਰੋ ਚਾਰ ਹੋਇਆ, ਠੀਕ ਹੈ ਜੀ। ਸੋ ਹੋਰ ਵੀ ਜਿਹੜੀਆਂ ਕੋਈ ਨਵੀਆਂ ਅਪਡੇਟਾਂ ਹੋਣਗੀਆਂ ਜਾਂ ਜੌਬਸ ਆਉਣੀਆਂ, ਉਹਦੇ ਰਿਲੇਟਡ ਸਾਰੀ ਜਾਣਕਾਰੀ ਤੁਹਾਨੂੰ ਦੇਖਣ ਨੂੰ ਮਿਲੂਗੀ। ਸੋ ਸਿੱਖਿਆ ਵਿਭਾਗ ਵੱਲੋਂ ਪ੍ਰਾਇਮਰੀ ਸਕੂਲਾਂ ਵਿੱਚ ਈ ਟੀ ਟੀ ਉਨਾਹਠ ਚੁਰਾਨਵੇਂ ਦੀਆਂ ਅਸਾਮੀਆਂ ਜਿਹੜੀਆਂ ਉਹ ਭਰੀਆਂ ਗਈਆਂ ਸੀ ਜੀ। ਉਸ ਤੋਂ ਬਾਅਦ ਇੱਕ ਨੌ ਦੋ ਹਜ਼ਾਰ ਚੌਵੀ ਨੂੰ ਵੈਬਸਾਈਟ 'ਤੇ ਅਪਲੋਡ ਕਰ ਦਿੱਤਾ ਗਿਆ। ਪਰ ਬਾਅਦ ਦੇ ਵਿੱਚ ਕੀ ਹੋਇਆ ਜੀ, ਇਸ ਦੇ ਵਿੱਚ ਸਿਕੰਦਰ ਸਿੰਘ ਬਨਾਮ ਪੰਜਾਬ ਸਰਕਾਰ ਦੇ ਫੈਸਲੇ ਉਹਨਾਂ ਨੇ ਰਿਟ ਲਗਾਈ ਗਈ। ਫਿਰ ਚੌਦਾਂ ਦਸ ਚੌਵੀ ਦੇ ਆਨਰੇਬਲ ਸੁਪਰੀਮ ਕੋਰਟ ਵੱਲੋਂ ਇੱਕ ਪੱਤਰ ਜਾਰੀ ਹੋਇਆ, ਜਿਹਦੇ ਵਿੱਚ ਐਨ ਆਈ ਓ ਐਸ ਭਾਵ National School of Open Schooling ਅਤੇ ਈ ਟੀ ਟੀ ਡਿਪਲੋਮੇ ਦੇ ਜਿਹੜੇ ਹੋਰ ਵੀ ਯੋਗਤਾ ਰੱਖਦੇ ਸੀ ਬਰਾਬਰ ਦੀ, ਉਹਨਾਂ ਨੂੰ ਵੀ ਸ਼ਾਮਿਲ ਕੀਤਾ ਗਿਆ। ਫਿਰ ਦਸ ਬਾਰਾਂ ਚੌਵੀ ਦੇ ਸਨਮੁਖ ਅਗਲੇਰੀ ਕਾਰਵਾਈ ਕਰਦੇ ਹੋਏ ਸਿੱਖਿਆ ਭਰਤੀ ਡਾਇਰੈਕਟਰ ਵੱਲੋਂ ਵੱਖ-ਵੱਖ ਮਿਤੀਆਂ ਨੂੰ ਪਹਿਲਾਂ ਜਾਰੀ ਕੀਤੀਆਂ ਸਿਲੈਕਸ਼ਨ ਸੂਚੀਆਂ ਨੂੰ ਰੱਦ ਕਰ ਦਿੱਤਾ ਗਿਆ। ਉਸ ਤੋਂ ਬਾਅਦ ਨਵੀਆਂ ਰੀਕਾਸਟ ਲਿਸਟਾਂ ਜਿਹੜੀਆਂ ਉਹ ਉੱਭਰ ਕੇ ਆਈਆਂ, ਜਿਹੜੀਆਂ ਕਿ ਚਾਰ ਜਿਹੜੀਆਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਵੈਬਸਾਈਟ ਤੇ ਅਪਲੋਡ ਕੀਤੀਆਂ ਗਈਆਂ। ਪਰ ਉਸ ਤੋਂ ਬਾਅਦ ਵੀ ਇਹਦੇ ਸਨਮੁਖ ਜਿਹੜਾ ਹੈਗਾ ਰਿਟ ਪਟੀਸ਼ਨ ਦਾਇਰ ਹੋਈ। ਉਸ ਤੋਂ ਬਾਅਦ ਫਿਰ ਜਿਹੜੀਆਂ ਲਿਸਟਾਂ ਉਹ ਰੀਕਾਸਟ ਹੋਈਆਂ। ਸੋ ਲਿਸਟਾਂ ਰੀਕਾਸਟ ਹੋਣ ਤੋਂ ਬਾਅਦ ਸਿਲੈਕਸ਼ਨ ਸੂਚੀ ਜਾਰੀ ਹੋਈ, ਜਿਹੜੇ ਵਿੱਚ ਹਾਜ਼ਰ ਕਰਵਾਏ ਜਾਣ ਵਾਲੇ ਉਮੀਦਵਾਰਾਂ ਨੂੰ ਹਾਜ਼ਰ ਹੋਣ ਦੀ ਮਿਤੀ ਤੋਂ ਵਿੱਤੀ ਲਾਭ ਦੇਣ ਦੀ ਜੋ ਜਿਹੜੀ ਉਹ ਯੋਜਨਾ ਬਣਾਈ ਗਈ ਕਿ ਜਿਹੜੇ ਕੈਂਡੀਡੇਟਸ ਪਹਿਲਾਂ ਜੁਆਇਨ ਕਰ ਗਏ, ਠੀਕ ਹੈ ਜੀ, ਉਹਨਾਂ ਨੂੰ ਉਦੋਂ ਤੋਂ ਹੀ ਜਿਹੜਾ ਉਹਨਾਂ ਦਾ ਵਿੱਤੀ ਲਾਭ ਮਿਲਣਾ ਸ਼ੁਰੂ ਹੋ ਜਾਊਗਾ। ਠੀਕ ਹੈ ਜੀ। ਭਰਤੀ ਦੀ ਗੱਲ ਅਲੱਗ ਹੈ, ਪਰ ਜਿਹੜੇ ਜੁਆਇਨ ਹੋ ਗਏ ਉਹਨਾਂ ਨੂੰ ਮਿਲਣਾ ਲਾਜ਼ਮੀ ਹੈ। ਫਿਰ ਉਸ ਤੋਂ ਬਾਅਦ ਉਕਤ ਰੀਕਾਸਟ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀ ਵਿਚਲੇ ਯੋਗ ਉਮੀਦਵਾਰਾਂ ਨੂੰ ਬਾਰਡਰ ਏਰੀਏ ਦੇ ਛੇ ਜ਼ਿਲ੍ਹਿਆਂ ਨੂੰ ਛੱਡ ਕੇ, ਠੀਕ ਹੈ ਜੀ, ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਦੋਸਤੋ, ਇਹ ਨਾ ਬੜੀ ਡੂੰਘਾਈ ਨਾਲ ਸਮਝਣ ਵਾਲੀਆਂ ਗੱਲਾਂ ਨੇ, ਠੀਕ ਹੈ, ਵੀਡੀਓ ਨੂੰ ਸਕਿੱਪ ਨਾ ਕਰਿਓ ਤੇ ਜਾਂ ਕੀ ਹੋ ਸਕਦਾ ਤੁਸੀਂ ਇਹਨੂੰ ਚੰਗੀ ਤਰ੍ਹਾਂ ਆਪ ਵੀ ਪੜ੍ਹ ਸਕਦੇ ਹੋ, ਚਾਹੇ ਤੁਸੀਂ ਨਾਲ ਨਾਲ ਪੜ੍ਹ ਸਕਦੇ ਹੋ, ਠੀਕ ਹੈ ਜੀ। ਸੋ ਬਾਕੀ ਜ਼ਿਲ੍ਹਿਆਂ ਨੂੰ ਛੱਡ ਕੇ ਸਤਾਰਾਂ ਜ਼ਿਲ੍ਹਿਆਂ ਵਿੱਚ ਮੌਜੂਦ ਖਾਲੀ ਅਸਾਮੀਆਂ ਵਿਰੁੱਧ ਸਟੇਟ ਐਮਆਈਐਸ ਵੱਲੋਂ ਆਨਲਾਈਨ ਪ੍ਰਕਿਰਿਆ ਰਾਹੀਂ ਸਟੇਸ਼ਨ ਚੋਣ ਕਰਵਾਈ ਗਈ। ਠੀਕ ਹੈ ਜੀ। ਛੇ ਜ਼ਿਲ੍ਹਿਆਂ ਨੂੰ ਛੱਡ ਕੇ ਬਾਕੀ ਜਿਹੜੇ ਸਤਾਰਾਂ ਜ਼ਿਲ੍ਹੇ ਬਚਦੇ ਸੀ, ਉਹਨਾਂ 'ਚ ਚੋਣ ਕਰਵਾਈ ਗਈ, ਜਿਸ ਦੇ ਸਨਮੁਖ ਉਮੀਦਵਾਰਾਂ ਨੂੰ ਇੱਕ ਚਾਰ ਪੱਚੀ ਨਿਯੁਕਤੀ ਪੱਤਰ ਜਾਰੀ ਕੀਤੇ ਗਏ ਸਨ। ਠੀਕ ਹੈ ਜੀ। ਆਪਾਂ ਨੂੰ ਪਿਛਲੇ ਦਿਨਾਂ 'ਚ ਆਪਾਂ ਨੂੰ ਪਤਾ ਵੀ ਜਿਹੜਾ ਅਪ੍ਰੈਲ ਮਹੀਨੇ ਦੇ ਵਿੱਚ ਨਿਯੁਕਤੀ ਪੱਤਰ ਦੇ ਦਿੱਤੇ ਗਏ ਸੀ, ਤਕਰੀਬਨ ਸੱਤ ਤੋਂ ਪੱਚੀ ਸੌ, ਪੱਚੀ ਛੱਬੀ ਸੌ ਜਿਹੜੇ ਕੈਂਡੀਡੇਟ ਸੀ, ਉਹਨਾਂ ਨੂੰ ਨਿਯੁਕਤੀ ਪੱਤਰ ਮਿਲ ਗਏ ਸੀ। ਸਿੱਖਿਆ ਭਰਤੀ ਡਾਇਰੈਕਟੋਰੇਟ ਵੱਲੋਂ ਸੀਓਪੀ ਜਿਹੜਾ ਹੈਗਾ ਵੀ ਇਹਨਾਂ ਦੇ ਹੁਕਮਾਂ ਦੇ ਅਨੁਸਾਰ ਚਾਰ ਚਾਰ ਦੋ ਹਜ਼ਾਰ ਪੱਚੀ ਦੀ ਪਾਲਣਾ ਕਰਦੇ ਹੋਏ ਉਹਨਾਂ ਵੱਲੋਂ ਈਟੀਟੀ ਉਨਾਹਠ ਚੁਰਾਨਵੇਂ ਦੀ ਰਿਵਾਈਜ਼ਡ ਰੀਕਾਸਟ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀ ਵਿੱਚ ਵੀਹ ਚਾਰ ਪੱਚੀ ਨੂੰ ਅਪਲੋਡ ਕਰਦੇ ਹੋਏ ਲਿਖਿਆ ਗਿਆ ਹੈ ਕਿ ਉਨਾਹਠ ਚੁਰਾਨਵੇਂ ਭਰਤੀ ਸੰਬੰਧੀ ਪਹਿਲਾਂ ਭੇਜੀਆਂ ਗਈਆਂ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀਆਂ ਦੀ ਜਗ੍ਹਾ ਹੁਣ ਰਿਵਾਈਜ਼ਡ ਰੀਕਾਸਟ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀ ਉਹਨਾਂ ਸਿਲੈਕਸ਼ਨ ਸੂਚੀਆਂ ਦੇ ਬਦਲ ਹੈ। ਠੀਕ ਹੈ ਜੀ। ਉਸ ਤੋਂ ਪਹਿਲਾਂ ਚਾਹੇ ਇੱਕ ਚਾਰ ਨੂੰ ਆਈਆਂ ਜੀ, ਫਿਰ ਉਸ ਤੋਂ ਬਾਅਦ ਚਾਹੇ ਚਾਰ ਚਾਰ ਨੂੰ ਆਈਆਂ, ਉਹਨਾਂ ਸਾਰੀਆਂ ਹੀ ਲਿਸਟਾਂ ਦਾ ਨਿਚੋੜ ਕਰਕੇ ਭਾਵ ਇੱਕ ਨਵੀਂ ਲਿਸਟ ਤਿਆਰ ਹੋਈ ਜੀ ਵੀਹ ਚਾਰ ਪੱਚੀ ਨੂੰ। ਠੀਕ ਹੈ ਜੀ। ਉਹ ਸਾਰੀਆਂ ਹੀ ਲਿਸਟਾਂ ਦਾ ਇਹ ਬਦਲ ਸੀ, ਜਾਂ ਕਹਿ ਦਈਏ ਵੀ ਉਹਨਾਂ ਸਾਰੀਆਂ ਥਾਂ 'ਤੇ ਇੱਕ ਨਵੀਂ ਲਿਸਟ ਜਿਹੜੀ ਉਹ ਜਾਰੀ ਕੀਤੀ ਗਈ। ਸੋ ਸਿੱਖਿਆ ਭਰਤੀ ਡਾਇਰੈਕਟੋਰੇਟ ਵੱਲੋਂ ਵੈਬਸਾਈਟ ਤੇ ਵੀਹ ਚਾਰ ਪੱਚੀ ਨੂੰ ਅਪਲੋਡ ਕੀਤੀ ਗਈ ਰਿਵਾਈਜ਼ਡ ਕਾਸਟ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀ ਵਿੱਚ ਵੱਖ-ਵੱਖ ਕੈਟਾਗਰੀਆਂ ਦੇ ਇੱਕ ਸੌ ਇਕਿਆਸੀ ਯੋਗ ਉਮੀਦਵਾਰ ਸ਼ਾਮਿਲ ਕੀਤੇ ਗਏ। ਸੋ ਇੱਥੇ ਦੋਸਤੋ ਜਿਹੜੀ ਗੱਲ ਸਮਝਣ ਵਾਲੀ ਹੈ, ਇੱਥੇ ਹੀ ਜੀ ਇੱਕ ਨਵਾਂ ਮੋੜ ਜਿਹੜੀ ਉਹ ਭਰਤੀ ਲੈ ਰਹੀ ਹੈ। ਠੀਕ ਹੈ ਜੀ। ਹੁਣ ਤੱਕ ਆਪਾਂ ਦੇਖਿਆ ਵੀ ਲਿਸਟਾਂ ਰਿਵਾਈਜ਼ ਹੋਈਆਂ, ਕੁਛ ਕੁ ਨੂੰ ਜਿਹੜੇ ਜੁਆਇਨਿੰਗ ਲੈਟਰ ਮਿਲ ਗਏ, ਪਰ ਹੁਣ ਇੱਕ ਸੌ ਇਕਿਆਸੀ ਜਿਹੜੇ ਉਮੀਦਵਾਰ ਹੋਰ ਬਚਦੇ ਆ ਨਵੇਂ। ਠੀਕ ਹੈ ਜੀ। ਇਹਨਾਂ ਇੱਕ ਸੌ ਇਕਿਆਸੀ ਯੋਗ ਉਮੀਦਵਾਰਾਂ ਨੂੰ ਆਨਲਾਈਨ ਪ੍ਰੋਸੈਸ ਰਾਹੀਂ ਸਟੇਸ਼ਨ ਚੁਆਇਸ ਕਰਾਈ ਜਾਣੀ ਹੈ। ਠੀਕ ਹੈ ਜੀ। ਜਿਹੜੇ ਆਪਾਂ ਕਹਿੰਦੇ ਸੀ ਵੀ ਡਬਲਿੰਗ ਵਾਲਾ ਕਰਕੇ ਕਲੀਅਰ ਕਰਕੇ ਜਾਂ ਉਹਨਾਂ ਨੂੰ ਸ਼ਿਫਟ ਕੀਤਾ, ਰਿਵਾਈਜ਼ ਕੀਤੀਆਂ ਲਿਸਟਾਂ, ਉਸ ਤੋਂ ਬਾਅਦ ਇੱਕ ਸੌ ਇਕਿਆਸੀ ਜਿਹੜੇ ਨਵੇਂ ਕੈਂਡੀਡੇਟਸ ਸ਼ਾਮਲ ਕਰ ਲਏ ਉਹਦੇ ਵਿੱਚ। ਠੀਕ ਹੈ ਜੀ। ਉਹ ਸਾਰੇ ਹੀ ਵਿਸ਼ਿਆਂ ਦੇ ਆ, ਕਿਹੜੇ ਕਿਹੜੇ ਨੇ, ਠੀਕ ਹੈ ਜੀ।
ਇਹਨਾਂ ਇੱਕ ਸੌ ਇਕਿਆਸੀ ਯੋਗ ਉਮੀਦਵਾਰਾਂ ਨੂੰ ਆਨਲਾਈਨ ਜਿਹੜੀ ਸਟੇਸ਼ਨ ਚੋਇਸ ਕਰਾਉਣੀ ਜਾਣੀ ਹੈ। ਸੋ ਸਟੇਸ਼ਨ ਅਲਾਟ ਦੇ ਮੰਤਵ ਲਈ ਪੋਰਟਲ ਮਿਤੀ ਸਤਾਈ ਚਾਰ ਪੱਚੀ ਨੂੰ ਤਿੰਨ ਵਜੇ ਤੋਂ ਲੈ ਕੇ ਸ਼ਾਮ ਦੇ ਤਿੰਨ ਵਜੇ ਤੱਕ ਹੈ ਦੋਸਤੋ। ਸ਼ਾਮ ਦੇ ਤਿੰਨ ਵਜੇ ਤੋਂ ਲੈ ਕੇ ਅਠਾਈ ਚਾਰ ਪੱਚੀ ਨੂੰ ਸ਼ਾਮ ਦੇ ਤਿੰਨ ਵਜੇ ਤੱਕ ਖੁੱਲ੍ਹਾ ਰਹੂਗਾ। ਭਾਵ ਜਿਹਨੂੰ ਕਹਿੰਦੇ ਚੌਵੀ ਤੇ ਅਠਤਾਲੀ ਘੰਟੇ ਦਾ ਜਿਹੜਾ ਪੋਰਟਲ ਉਹ ਖੁੱਲ੍ਹਾ ਰਹੂਗਾ ਦੋ ਦਿਨ, ਠੀਕ ਹੈ ਜੀ, ਸਤਾਈ ਅਤੇ ਅਠਾਈ ਤਰੀਕ ਨੂੰ। ਇੱਥੇ ਵੀ ਸਪਸ਼ਟ ਕੀਤਾ ਜਾਂਦਾ ਕਿ ਇਸ ਸਮੇਂ ਬਾਰਡਰ ਏਰੀਆ ਦੇ ਰੂਲਾਂ ਅਨੁਸਾਰ ਤੇਈ ਚੌਂਹਠ ਭਰਤੀ ਚੱਲ ਰਹੀ ਹੈ। ਇਸ ਲਈ ਬਾਰਡਰ ਏਰੀਆ ਦੇ ਛੇ ਜ਼ਿਲ੍ਹਿਆਂ ਨੂੰ ਛੱਡ ਕੇ ਬਾਕੀ ਸਤਾਰਾਂ ਜ਼ਿਲ੍ਹਿਆਂ ਵਿੱਚ ਖਾਲੀ ਅਸਾਮੀਆਂ ਵਿਰੁੱਧ ਸਟੇਸ਼ਨ ਅਲੋਟਮੈਂਟ ਲਈ ਵਿਚਾਰਿਆ ਜਾਏਗਾ। ਸੋ ਦੋਸਤੋ, ਜਿਹੜੇ ਛੇ ਤੇਈ ਚੌਂਹਠ ਆਪਾਂ ਨੂੰ ਪਹਿਲਾਂ ਪਤਾ ਹੈ ਵੀ ਤੇਈ ਚੌਂਹਠ ਜਿਹੜੇ ਪਹਿਲਾਂ ਉਹ ਛੇ ਜ਼ਿਲ੍ਹਿਆਂ ਦੀ ਲੁਧਿਆਣਾ, ਉਹ ਸੌਰੀ, ਆਪਣਾ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਫਾਜ਼ਿਲਕਾ, ਇਹਨਾਂ ਦੇ ਵਿੱਚ ਤੇਈ ਚੌਂਹਠ ਭਰਤੀ ਹੋ ਚੁੱਕੀ ਹੈ। ਸੋ ਜਿਹੜੇ ਬਾਕੀ ਸਤਾਰਾਂ ਜ਼ਿਲ੍ਹੇ ਬਚਦੇ ਆ, ਉਹਨਾਂ ਵਾਸਤੇ ਉਨਾਹਠ ਚੁਰਾਨਵੇਂ ਜਿਹੜੀ ਸਟੇਸ਼ਨ ਚੋਇਸ ਕਰਾਈ ਜਾਣੀ ਹੈ। ਸੋ ਇਹਨਾਂ ਯੋਗ ਉਮੀਦਵਾਰਾਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਉਕਤ ਸ਼ਡਿਊਲ ਅਨੁਸਾਰ ਸਟੇਸ਼ਨ ਚੋਣ ਕਰਨੀ ਯਕੀਨੀ ਬਣਾਉਣ। ਹਰੇਕ ਉਮੀਦਵਾਰ ਆਪਣੀ ਆਈਡੀ ਵਿੱਚ ਸ਼ੋਅ ਹੋ ਰਹੀ ਵੈਕੈਂਸੀ ਦੇ ਵਿੱਚੋਂ ਲਿਸਟਾਂ ਉਹ ਚੂਜ਼ ਕਰੇਗਾ ਅਤੇ ਆਪਣੀਆਂ ਆਪਸ਼ਨਾਂ ਭਰ ਸਕਦਾ, ਉਹ ਕਿੰਨੀਆਂ ਵੀ ਭਰ ਸਕਦਾ, ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਨਾ ਵੀ ਆਪਣੀ ਆਈਡੀ ਦੇ ਵਿੱਚ ਜਿੰਨੀਆਂ ਤੁਸੀਂ ਸਟੇਸ਼ਨ ਹੁੰਦੇ ਉਹਨੇ ਚੋਇਸ ਕਰ ਸਕਦੇ ਹੁੰਦੇ ਹੋ, ਠੀਕ ਹੈ ਜੀ। ਇਹਦੀ ਕੋਈ ਬੰਦਿਸ਼ ਨਹੀਂ ਹੁੰਦੀ, ਚਾਹੇ ਤੁਸੀਂ ਸੌ, ਦੋ ਸੌ ਕਿੰਨੇ ਵੀ ਕਰ ਸਕਦੇ ਹੋ, ਜਿੰਨੇ ਤੁਹਾਡੀ ਲਿਸਟ ਦੇ ਵਿੱਚ ਸ਼ੋਅ ਹੋ ਰਹੇ ਤੁਹਾਡੀ ਆਈਡੀ ਦੇ ਵਿੱਚ। ਸੋ ਉਹਨਾਂ ਨੂੰ ਵੈਕੈਂਸੀ ਨੂੰ ਲਿਸਟ ਅਨੁਸਾਰ ਖਾਲੀ ਰਹਿੰਦੇ ਸਟੇਸ਼ਨਾਂ ਵਿੱਚੋਂ ਜ਼ਿਲ੍ਹੇ ਵਿੱਚ ਸੰਬੰਧਿਤ ਕੈਟਾਗਰੀ, ਪਰ ਜਿਹੜੇ ਇਸ ਤੋਂ ਵਾਂਝੇ ਰਹਿ ਜਾਣਗੇ ਜਾਂ ਨਹੀਂ ਭਰਦੇ, ਫਿਰ ਜਿਹੜਾ ਵਿਭਾਗ ਆ ਆਪਣੀ ਮਰਜ਼ੀ ਦੇ ਨਾਲ ਉਹਨਾਂ ਨੂੰ ਉਹ ਜਿਹੜਾ ਜੁਆਇਨ ਕਰਾਉਂਦਾ, ਕੋਈ ਵੀ ਸਟੇਸ਼ਨ ਉਹ ਦੇ ਦਿੰਦਾ। ਸੋ ਕਿਰਪਾ ਕਰਕੇ ਇਹ ਵੀਡੀਓ ਨੂੰ ਉਨਾਹਠ ਚੁਰਾਨਵੇਂ ਕੈਂਡੀਡੇਟਸ ਨਾਲ ਜ਼ਰੂਰ ਸਾਂਝਾ ਕਰਿਓ, ਠੀਕ ਹੈ ਜੀ। ਅਤੇ ਲਿਸਟ ਜਿਹੜੀ ਰਿਵਾਈਜ਼ ਕਰਕੇ ਇਹਨਾਂ ਦੀ ਵੈਬਸਾਈਟ ਦੇ ਉੱਪਰ W W dot education recruitment board ਦੇ ਉੱਪਰ ਜਿਹੜੀ ਉਹ ਪਾ ਦਿੱਤੀ ਗਈ ਹੈ, ਉਹਦੇ 'ਤੇ ਤੁਸੀਂ ਸਰਚ ਕਰ ਸਕਦੇ ਹੋ ਅਤੇ ਨਵੇਂ ਇੱਕ ਸੌ ਇਕਿਆਸੀ ਕੈਂਡੀਡੇਟ ਜਿਹੜੇ ਸ਼ਾਮਿਲ ਕਰ ਲਏ ਗਏ ਹੈ। ਸੋ ਉਹਨਾਂ ਦੇ ਵਿੱਚ ਕੌਣ ਕੌਣ ਹੈ ਉਹ ਤੁਸੀਂ ਆਪ ਲਿਸਟ ਤੋਂ ਚੈੱਕ ਕਰ ਸਕਦੇ ਹੋ, ਠੀਕ ਹੈ। ਜਿਹੜੇ ਮੇਰੇ ਭੈਣ ਭਰਾ ਬੜੀ ਬੇਸਬਰੀ ਨਾਲ ਉਡੀਕ ਕਰ ਰਹੇ ਸੀ ਕਿ ਕੋਈ ਨਵਾਂ ਨੋਟਿਸ ਆਵੇ ਤਾਂ ਕਿ ਸਾਡਾ ਵੀ ਜਿਹੜਾ ਇਹਦੇ ਵਿੱਚ ਅਸੀਂ ਵੀ ਸ਼ਾਮਿਲ ਹੋ ਸਕੀਏ। ਸੋ ਇੱਕ ਸੌ ਇਕਿਆਸੀ ਹੋਰ ਨਵੇਂ ਜਿਹੜੇ ਕੈਂਡੀਡੇਟ ਸ਼ਾਮਿਲ ਕਰ ਲਏ ਗਏ ਆ, ਠੀਕ ਹੈ ਜੀ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਸਮਝਣ ਵਾਲੀ ਵੀਡੀਓ ਹੈ, ਥੋੜ੍ਹਾ ਜਿਹਾ ਧਿਆਨ ਨਾਲ ਸਮਝਿਓ, ਸਕਿੱਪ ਨਾ ਕਰਿਓ। ਅਤੇ ਜੇਕਰ ਫਿਰ ਵੀ ਕੋਈ ਗੱਲ ਨਹੀਂ ਤਾਂ ਦੁਬਾਰਾ ਜਿਹੜੀ ਬੈਕ ਕਰਕੇ ਸਮਝ ਲਿਓ ਅਤੇ ਤੁਸੀਂ, ਠੀਕ ਹੈ ਜੀ, ਚਾਹੇ ਇਹਦਾ ਕੋਈ ਤੁਸੀਂ ਸਕਰੀਨਸ਼ਾਟ ਵੀ ਮਾਰ ਸਕਦੇ ਹੋ, ਉਸ ਤੋਂ ਬਾਅਦ ਬੜੀ ਬਰੀਕੀ ਦੇ ਨਾਲ ਆਪ ਵੀ ਸਮਝ ਸਕਦੇ ਹੋ, ਠੀਕ ਹੈ ਜੀ। ਅਤੇ ਕੱਲ੍ਹ ਨੂੰ ਇੱਕ ਹੋਰ ਲਿਸਟ ਤੁਹਾਡੇ ਨਾਲ ਸਾਂਝੀ ਕਰਾਂਗੇ, ਉਹ ਉਹ ਵੀ ਜਿਹੜੀ ਕਿ ਬਿਲਕੁਲ ਕਹਿ ਦਈਏ ਵੀ ਕਨਫਿਊਜ਼ਿੰਗ ਵਾਲੀ ਹੈ, ਉਹ ਵੀ ਉਨਾਹਠ ਚੁਰਾਨਵੇਂ ਭਰਤੀ ਨੂੰ ਲੈ ਕੇ ਆ, ਠੀਕ ਹੈ। ਉਹਦੇ ਵਿੱਚ ਵੀ ਡਬਲਿੰਗ ਵਾਲਾ ਹੈ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਡਬਲ।
ਜਿਹੜੀ ਕੈਟਾਗਰੀ ਮਿਲੀ ਹੈ, ਉਹਨਾਂ ਦਾ ਵੀ ਸਿਸਟਮ ਹੈ, ਠੀਕ ਹੈ ਜੀ। ਸੋ ਕਾਫੀ ਕੁਝ ਗੁੰਝਲਦਾਰ ਜਿਹੜਾ ਇਸ ਭਰਤੀ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗਾ। ਸੋ ਫਿਰ ਵੀ ਕੋਸ਼ਿਸ਼ ਕਰਾਂਗੇ ਤੁਹਾਨੂੰ ਬਰੀਕੀ ਦੇ ਨਾਲ ਸਾਰਾ ਕੁਝ ਸਪਸ਼ਟ ਕੀਤਾ ਜਾਵੇ, ਪਰ ਜੇ ਫਿਰ ਵੀ ਕਿਤੇ ਕੋਈ ਥੋੜ੍ਹੀ ਬਹੁਤ ਗਲਤੀ ਰਹਿ ਗਈ ਹੋਵੇ ਤਾਂ ਉਹਦੇ ਲਈ ਮਾਫੀ ਚਾਹਾਂਗੇ, ਠੀਕ ਹੈ ਜੀ। ਪਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਸਤਾਈ ਅਤੇ ਅਠਾਈ ਤਰੀਕ ਨੂੰ ਆਪਣੇ ਪਸੰਦੀਦੇ ਜਿਹੜੀ ਚੋਣ ਉਹ ਸਟੇਸ਼ਨ ਤੁਸੀਂ ਕਰ ਸਕਦੇ ਹੋ, ਠੀਕ ਹੈ ਜੀ। ਆਪਣੀ ਆਈਡੀ ਜ਼ਰੂਰ ਚੈੱਕ ਕਰ ਲਈ ਜਾਵੇ, ਠੀਕ ਹੈ ਜੀ, ਅਤੇ ਲਿਸਟ ਡਾਊਨਲੋਡ ਕਰਕੇ ਆਪਣਾ ਨਾਮ ਚੈੱਕ ਕਰ ਲਿਆ ਜਾਵੇ। ਸੋ ਮਿਲਦੇ ਹਾਂ ਕਿਸੇ ਹੋਰ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।